ਪੰਜਾਬੀ ਲੋਕ ਗਾਇਕੀ ਦੇ ਵਿੱਚ ਦੋ ਭਿਆਨਕ ਹਾਦਸੇ ਹੈ, ਅ, Amar Singh Chamkila ਅਮਰਜੋਤ ਤੇ ਸਿੱਧੂ ਮੂਸੇਵਾਲਾ। ਨਹੀਂ, Chamkila ਨੇ ਮੇਰਾ ਲਿਖਿਆ ਤਾਂ ਨਹੀਂ ਗਾਇਆ ਤੁਸੀਂ, ਅ, ਬਸ ਉਹਨਾਂ ਦੀ ਮੌਤ ਹੀ ਬਹੁਤ ਕੁਛ ਨਾਲ ਲੈ ਗਈ। ਅੱਗੇ ਜੇ ਉਹ ਜਿਉਂਦੇ ਰਹਿੰਦੇ ਤਾਂ ਨੈਕਸਟ ਜਿਹੜਾ ਉਹਨਾਂ ਦਾ ਧਾਰਮਿਕ ਐਲ ਪੀ ਸੀ, ਉਹ ਹਾਕਮ ਬਖਤੜੀ ਵਾਲੇ ਨੇ ਲਿਖਿਆ ਹੋਇਆ ਸੀ। ਅੱਜ ਕੱਲ੍ਹ ਗੀਤਾਂ ਦੇ ਵਿੱਚੋਂ ਜਿਹੜਾ ਉਹ ਪੋਇਟਰੀ ਹੈ, ਲਿਖਤ ਹੈ ਜਿਹੜੀ, ਉਹ ਬਹੁਤ ਹੀ ਵਧੀਆ, ਜਿਹੜੀਆਂ ਸਾਡੀਆਂ ਮੌਲਿਕ ਜਿਹੜੀਆਂ ਰਿਸ਼ਤੇਦਾਰੀਆਂ, ਸਾਡੇ ਸਭਿਅਤਾ ਦੀਆਂ ਗੱਲਾਂ ਨੇ, ਉਹ ਮਨਫੀ ਹੁੰਦੀਆਂ ਜਾ ਰਹੀਆਂ, ਮੈਂ ਫਗਵਾੜਾ ਸਾਹਿਬ, ਖਤਮ ਹੁੰਦੀਆਂ ਜਾ ਰਹੀਆਂ ਨੇ। ਸੰਗੀਤ ਦੇ ਨਾਂ 'ਤੇ ਰੌਲਾ ਰੱਪਾ ਜ਼ਿਆਦਾ ਪਰੋਸਿਆ ਜਾ ਰਿਹਾ। ਜਿਹੜਾ ਮੌਲਿਕਤਾ ਉਹਦੀ ਵਿਚਲਾ ਅ, ਜਿਹੜਾ ਸਕੂਨ ਦਾ ਜਿਹੜਾ ਪੱਖ ਹੈ, ਉਹ ਦੋਵੇਂ ਪਾਸਿਓਂ, ਚਾਹੇ ਉਹ ਗੀਤਕਾਰੀ ਹੈ ਚਾਹੇ ਸੰਗੀਤ ਹੈ, ਉਹਦੇ ਵਿੱਚੋਂ ਖਤਮ ਹੋ ਰਿਹਾ।
ਦਲਜੀਤ ਕੌਰ, ਪਰਿਵਾਰ ਦੇ ਵਿੱਚ ਕਿਹੋ ਜਿਹਾ ਪਰ- ਮਾਹੌਲ ਹੈ?
ਦੇਖੋ, ਮੈਂ ਸਮਝਦਾ ਵੀ ਪਰਮਾਤਮਾ ਮੇਰੇ ਵਰਗਾ ਪਰਿਵਾਰ ਸਭ ਨੂੰ ਦੇਵੇ ਫੱਗੂ ਵਾਲਾ ਸਾਹਿਬ। ਹਾਕਮ ਬਖਤੜੀ ਵਾਲਿਆਂ ਨੂੰ ਹਾਕਮ ਬਖਤੜੀ ਵਾਲਾ ਬਣਾਉਣ ਦੇ ਵਿੱਚ ਦਲਜੀਤ ਕੌਰ ਦਾ ਬਹੁਤ ਵੱਡਾ ਹੱਥ ਹੈ। ਮੇਰਾ ਸਾਰਾ ਪਰਿਵਾਰ, ਸਾਰਾ ਕੰਮਕਾਰ, ਆਇਆ ਗਿਆ, ਸੌ ਸੌ ਬੰਦਿਆਂ ਦਾ ਖਾਣਾ ਬਿਨਾਂ ਨੌਕਰਾਂ ਤੋਂ ਬਣਾਉਣਾ, ਇਹ ਦਲਜੀਤ ਦੇ ਹਿੱਸੇ ਆਉਂਦਾ। ਇਹੋ ਜਿਹੀ ਇਹੋ ਜਿਹੀ ਜੀਵਨ ਸਾਥੀ ਜੀਵਨ 'ਚ ਮੈਂ ਕਹਿੰਦਾ ਹਰ ਇੱਕ ਨੂੰ ਮਿਲੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ ਪੰਜਾਬ ਦੀ ਉਹ ਮਹਾਨ ਹਸਤੀ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਅ, ਜੇ ਮੈਂ ਕਹਿ ਦਾਂ ਕਿ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਬੋਲਦਾ ਤਾਂ ਕੋਈ ਹਥਕਤ ਨਹੀਂ ਹੋਊਗੀ, ਕਿਉਂਕਿ ਸਾਡੇ ਨਾਲ ਜੁੜੇ ਨੇ ਜ਼ਿਲ੍ਹਾ ਸੰਗਰੂਰ ਦੇ ਮਾਨ ਸਰਦਾਰ Hakam Singh ਬਖਤੜੀ। ਆਪਾਂ ਉਹਨਾਂ ਨਾਲ ਕਰਾਂਗੇ ਗੱਲ। ਅ, ਹਾਕਮ ਵੀਰੇ, ਕਿੰਨਾ ਚਿਰ ਤੋਂ ਹੋ ਗਿਆ ਇਹ ਸੱਭਿਆਚਾਰਕ ਪ੍ਰੋਗਰਾਮਾਂ 'ਚ ਗਾਇਕੀ ਦੇ ਵਿੱਚ ਨਾਲ ਜੁੜੇ?
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਜੁਗ ਜੁਗ ਜੀ ਵਸਦੇ ਰਹੋ। ਮੈਨੂੰ ਫੱਗੂ ਵਾਲਾ ਸਾਹਿਬ ਤਕਰੀਬਨ ਅੱਧੀ ਸਦੀ ਹੋ ਗਈ ਹੈ ਜੀ, ਪੰਜ ਦਹਾਕਿਆਂ ਦੇ ਕਰੀਬ ਮੈਨੂੰ ਇਸ ਲਾਈਨ ਦੇ ਵਿੱਚ ਹੋ ਗਿਆ ਵਰਕ ਕਰਦੇ ਹਾਂ।
ਅ, ਬਾਈ ਜੀ, ਬਹੁਤ ਮਸ਼ਹੂਰ ਗਾਣੇ ਹੋਏ ਨੇ, ਵੱਖ-ਵੱਖ ਕਲਾਕਾਰਾਂ ਨੇ ਵੀ ਗਾਏ ਨੇ ਚੋਟੀ ਦੇ ਗਾਣੇ।
ਬਿਲਕੁਲ, ਕੋਈ ਸ਼ੱਕ ਨਹੀਂ। ਦੇਖੋ, ਹਾਕਮ ਬਖਤੜੀ ਵਾਲਾ ਇੱਕ ਇਹੋ ਜਿਹਾ ਗਾਇਕ ਦੇ ਨਾਲ ਨਾਲ ਰਾਈਟਰ ਹੈ ਕਿ ਦੁਨੀਆ ਭਰ ਦੇ ਗਾਇਕਾਂ ਦੇ ਵਿੱਚੋਂ ਜਿਹੜੇ ਪੰਜਾਬੀ ਦੇ ਸਿਰਮੌਰ ਗਾਇਕ ਨੇ ਸੰਸਾਰ ਦੇ ਵਿੱਚ, ਉਹਨਾਂ ਦੇ ਵਿੱਚੋਂ ਵਿਰਲਾ ਹੀ ਕੋਈ ਬਚਿਆ ਹੋਣਾ ਜਿਹਨੇ ਹਾਕਮ ਬਖਤੜੀ ਵਾਲੇ ਨੂੰ ਨਾ ਗਾਇਆ ਹੋਵੇ। ਸਭ ਤੋਂ ਪਹਿਲਾਂ ਪੰਜਾਬੀ ਦਾ ਦੁਗਾਣਾ ਗਾਇਕ ਜਿਹਨੇ ਸਾਰਾ ਦੁਗਾਣਾ ਗਾਇਕੀਆਂ ਨੂੰ ਸਾਨੂੰ ਅ, ਰੋ- ਰਿਜ਼ਕ ਰੋਟੀ ਪਾਇਆ, ਉਸਤਾਦ ਚਾਂਦੀ ਰਾਮ ਚਾਂਦੀ, ਲੈ ਜਾ ਛੱਲੀਆਂ ਬਣਾ ਲਈ ਦਾਣੇ ਵੀ ਮਿੱਤਰਾ ਦੂਰ ਦੇ ਆ। ਉਹਨਾਂ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਸਿਰਮੌਰ ਗਾਇਕਾਂ ਨੇ ਹਾਕਮ ਨੂੰ ਗਾਇਆ, ਚਾਹੇ ਉਹ 'ਚ ਕੁਲਦੀਪ ਮਾਣਕ ਸਾਹਿਬ ਹੋਣ, ਜਗਮੋਹਨ ਕੌਰ ਜੀ ਹੋਣ, ਰੰਗੀਲਾ ਜੱਟ ਹੋਵੇ, ਅ, ਹਾਂਜੀ, ਪਰਮਿੰਦਰ ਸੰਧੂ ਹੋਵੇ, ਅ, ਸੁਰਿੰਦਰ ਛਿੰਦਾ ਹੋਵੇ, ਦਿਲਸ਼ਾਦ ਅਖਤਰ ਹੋਵੇ, ਸਰਦੂਲ ਸਿਕੰਦਰ ਹੋਵੇ, ਐਨੀ ਹੋ ਮੇਜਰ ਰਾਜਸਥਾਨੀ, ਅ, ਧਰਮਪ੍ਰੀਤ, ਬਲਕਾਰ ਸਿੱਧੂ, ਹਰਦੇਵ ਮਾਹੀ ਨੰਗਲ, ਮੇਜਰ ਰਾਜਸਥਾਨੀ। ਤੁਸੀਂ ਕਹਿ ਨਹੀਂ ਸਕਦੇ ਵੀ ਪੰਜਾਬੀ ਦਾ ਸਿਰਮੌਰ ਕੋਈ ਵੀ ਕਲਾਕਾਰ ਜਿਹੜਾ ਇਹੋ ਜਿਹਾ ਹੋਵੇ ਜਿਹਨੇ ਹਾਕਮ ਨੂੰ ਨਾ ਗਾਇਆ ਹੋਵੇ।
ਵੀਰ ਜੀ, ਤੁਸੀਂ ਕਦੇ ਪੰਜਾਬੀ ਦੇ ਉਹ ਉੱਭਰਦਾ ਸਿਤਾਰਾ ਜਿਹੜਾ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਸਿੱਧੂ ਮੂਸੇਵਾਲਾ, ਉਹਨੂੰ ਮਿਲੇ ਹੋ ਕਦੇ? ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਸਾਂਝੀ ਕਦੇ?
ਉਹ ਸਾਡਾ ਬੱਚਾ ਸੀਗਾ ਜੀ, ਸਾਡਾ ਅਜ਼ੀਜ਼ ਹੈ। ਔਰ ਤੁਸੀਂ ਹੈਰਾਨ ਹੋ ਜਾਓਗੇ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ, ਉਹਨਾਂ ਦੇ ਸਾਰੇ ਤਕਰੀਬਨ ਰਿਸ਼ਤੇਦਾਰਾਂ ਦੇ ਵਿੱਚ Hakam Bakhtari Wala ਅਤੇ ਦਲਜੀਤ ਕੌਰ ਨੂੰ ਪਹਿਲਾਂ ਵੀ ਸੁਣਿਆ ਜਾਂਦਾ ਸੀ। ਔਰ ਤੁਸੀਂ ਹੈਰਾਨ ਹੋ ਜਾਓਗੇ ਵੀ ਉਹਨਾਂ ਦੀ ਮੌਤ ਤੋਂ ਇੱਕ ਮਹੀਨਾ ਪਹਿਲਾਂ ਵੀ ਉਹਨਾਂ ਦੇ ਪਿੰਡ ਮੈਂ ਪ੍ਰੋਗਰਾਮ ਕਰਕੇ ਆਇਆ। ਬਾਈ ਬਲਕੌਰ ਹੋਣੀ, ਮੈਂ ਆਪਣੇ ਸਿੱਧੂ ਸਾਹਿਬ ਹੋਣੀ, ਉਹਦੇ ਫਾਦਰ ਸਾਹਿਬ, ਉਹ ਸਾਡੇ ਮੇਰੇ ਛੋਟੇ ਭਰਾ ਹੈ। ਸਾਡਾ ਪਰਿਵਾਰਕ ਚ ਭੈਣ ਚਰਨ ਕੌਰ ਹੋਣੀ, ਸਾਡਾ ਘਰ ਦਾ ਪਰਿਵਾਰ ਹੈ। ਕੋਈ ਕਹਿਣ ਵਾਲੀ ਗੱਲ ਨਹੀਂ, ਮੇਰੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਉਹ ਸਾਡੇ ਜੀ ਸੀਗੇ, ਸਾਡੇ ਬੱਚੇ ਸੀਗੇ, ਸਾਨੂੰ ਤਾਂ ਉਹਨਾਂ ਨੇ ਤੱਪੜਾਂ 'ਤੇ ਬੈਠ ਕੇ ਸੁਣੇ ਆ।
ਕਿਵੇਂ ਦੇਖਦੇ ਹੋ ਉਹਨਾਂ ਦੀ ਬੇਵਕਤੀ ਮੌਤ ਨੂੰ? ਕਿਤੇ ਨਾ ਕਿਤੇ ਪੰਜਾਬ ਨੂੰ ਕਿੱਡਾ ਕੁ ਵੱਡਾ ਘਾਟਾ ਪਿਆ ਗਾਇਕੀ ਲਈ?
ਨਹੀਂ ਨਹੀਂ, ਇਹ ਖਤਰਨਾਕ ਫੱਗੂ ਵਾਲਾ ਸਾਹਿਬ, ਖਤਰਨਾਕ ਟ੍ਰੈਜਡੀਆਂ ਨੇ। ਦੇਖੋ, ਜੀਵਨ ਦੇ ਵਿੱਚ ਇਹ ਦੋ ਪੰਜਾਬੀ ਲੋਕ ਗਾਇਕੀ ਦੇ ਵਿੱਚ ਦੋ ਭਿਆਨਕ ਹਾਦਸੇ ਹੈ, Amar Singh Chamkila ਅਮਰਜੋਤ ਅਤੇ ਸਿੱਧੂ ਮੂਸੇਵਾਲਾ। ਇਹ ਬਹੁਤ ਜਿਹੜਾ ਦੇਖੋ, ਮੈਂ ਮੰਨਦਾ ਵੀ ਵਿਰੋਧ ਹਰ ਖੇਤਰ 'ਚ ਹੁੰਦਾ, ਕੁਝ ਲੋਕਾਂ ਨੂੰ ਕੁਝ ਗੱਲਾਂ ਨਹੀਂ ਵੀ ਪਸੰਦ ਹੁੰਦੀਆਂ ਅਤੇ ਕਰੋੜਾਂ ਲੋਕਾਂ ਨੂੰ ਪਸੰਦ ਵੀ ਨੇ। ਇਹਦਾ ਹੁਣ ਨਿਰਣਾ ਕਿਵੇਂ ਕੀਤਾ ਜਾਵੇ? ਜੇ ਕਿਸੇ ਨੂੰ ਮਾੜਾ ਚੰਗਾ ਲੱਗਦਾ ਵੀ ਹੈ, ਜੇ ਆਪਾਂ ਪਿੰਡਾਂ ਵਾਲੇ ਲੋਕ ਹੈ, ਜੇ ਦਾਲ 'ਚ ਲੂਣ ਵੱਧ ਪੈ ਜੇ ਤਾਂ ਤੌੜੀ ਥੋੜ੍ਹੀ ਭੰਨ ਦਈਏ, ਤੌੜੀ ਨਹੀਂ ਨਾ ਭੰਨੀ ਦੀ ਹੁੰਦੀ। ਅਤੇ ਉਹ 'ਚ ਵੀਹ ਹੱਲ ਹੁੰਦੇ ਨੇ, ਉਹ 'ਚ ਪਾਣੀ ਪਾਇਆ ਜਾ ਸਕਦਾ, ਉਹ 'ਚ ਘਿਓ ਪਾਇਆ ਜਾ ਸਕਦਾ, ਹੋਰ ਬਥੇਰੇ ਹੱਲ ਹੁੰਦੇ ਆ। ਇਹ ਬਹੁਤ ਮੈਂ ਸਮਝਦਾ ਵੀ ਬਹੁਤ ਵੱਡੀ ਦੁਖਾਂਤਕ ਪੱਖ ਹੈ ਇਹ ਪੰਜਾਬੀ ਲੋਕ ਗਾਇਕੀ ਦੇ ਵਿੱਚ, ਸਿੱਧੂ ਮੂਸੇਵਾਲਾ, Amar Singh Chamkila, ਉਹਨਾਂ ਦੀ ਮੌਤ।
ਤੁਸੀਂ Amar Singh Chamkila ਦਾ ਨਾਮ ਲਿਆ, Chamkila ਜੀ ਨੇ ਵੀ ਕੋਈ ਗਾਣਾ ਗਾਇਆ?
ਨਹੀਂ, Chamkila ਨੇ ਮੇਰਾ ਲਿਖਿਆ ਤਾਂ ਨਹੀਂ ਗਾਇਆ। ਤੁਸੀਂ ਬਸ ਉਹਨਾਂ ਦੀ ਮੌਤ ਹੀ ਬਹੁਤ ਕੁਛ ਨਾਲ ਲੈ ਗਈ। ਅੱਗੇ ਜੇ ਉਹ ਜਿਉਂਦੇ ਰਹਿੰਦੇ ਤਾਂ ਨੈਕਸਟ ਜਿਹੜਾ ਉਹਨਾਂ ਦਾ ਧਾਰਮਿਕ ਐਲ ਪੀ ਸੀ, ਉਹ ਹਾਕਮ ਬਖਤੜੀ ਵਾਲੇ ਨੇ ਲਿਖਿਆ ਹੋਇਆ ਸੀਗਾ ਆਉਣ ਵਾਲਾ, ਪਰ ਉਹ ਵਿੱਚ ਰਹਿ ਗਿਆ। ਬਹੁਤ ਵੱਡਾ ਇਹ ਦੁਖਾਂਤਕ ਪੱਖ ਹੈ। ਉਹਨਾਂ ਨੇ ਕਿਹਾ ਸੀਗਾ ਵੀ ਬਾਈ ਜੀ ਅਗਲਾ ਪੂਰੇ ਦਾ ਪੂਰਾ ਐਲ ਪੀ ਧਾਰਮਿਕ ਕਰਾਂਗੇ ਅਤੇ ਉਹ ਤੁਸੀਂ ਲਿਖੋ, ਉਹ ਰਹਿ ਗਿਆ ਪ੍ਰੋਜੈਕਟ ਵਿਚਾਲੇ ਹੀ।
ਬਾਈ ਜੀ, ਜਦੋਂ ਇਹੋ ਜਿਹੇ ਪ੍ਰੋਜੈਕਟ, ਵਧੀਆ ਪ੍ਰੋਜੈਕਟ ਰਹਿ ਜਾਂਦੇ ਨੇ, ਮਨ ਦੀਆਂ ਆਸਾਂ ਕਿਤੇ ਨਾ ਕਿਤੇ ਚੂਰੋ ਚੂਰ ਵੀ ਹੁੰਦੀਆਂ।
ਨਹੀਂ, ਉਹ ਇਤਿਹਾਸਕ ਲੋਕ ਗਾਇਕ ਸੀਗਾ। ਇਤਿਹਾਸਕ ਲੋਕਾਂ ਦਾ ਤੁਰ ਜਾਣਾ ਹੀ ਪਹਿਲਾਂ ਤਾਂ ਸਭ ਤੋਂ ਵੱਡਾ ਘਾਟਾ ਹੁੰਦਾ, ਫਿਰ ਐਡੇ ਐਡੇ ਪ੍ਰੋਜੈਕਟਾਂ ਦਾ ਦੱਬੇ ਜਾਣਾ ਜਿਹੜੇ ਸਦੀਆਂ ਤੱਕ ਦਾ ਲੋਕਾਂ ਲਈ ਇੱਕ ਕਹਿਣ ਤੋਂ ਬਾਅਦ ਇੱਕ ਯਾਦਗਾਰੀ ਉਹ ਰਿਕਾਰਡਿੰਗ ਹੋਣੀ ਸੀਗੀ, ਅਤੇ ਉਹ ਬਹੁਤ ਵੱਡਾ ਮੈਂ ਸਮਝਦਾ ਵੱਡੀ ਊਣਤਾ ਹੀ ਰਹਿ ਗਈ ਜ਼ਿੰਦਗੀ ਦੇ ਵਿੱਚ। ਬੜਾ ਅਫਸੋਸ ਹੈ ਇਹਨਾਂ ਗੱਲਾਂ ਦਾ।
ਜਦੋਂ ਤੁਸੀਂ ਕੁਲਦੀਪ ਸਿੰਘ ਮਾਣਕ ਦੀ ਗੱਲ ਕਰਦੇ ਹੋ, ਕਿਹੜੇ ਕਿਹੜੇ ਗਾਣੇ ਮਾਣਕ ਸਾਹਿਬ ਨੇ ਗਾਏ?
ਮਾਣਕ ਸਾਹਿਬ ਦਾ ਉਹ ਹਾ ਪੈ ਜੇ ਧੀਦੋ ਦੀ ਹੀਰੀਏ ਤੈਨੂੰ ਜਾਂਦੀ ਵਾਰੀ, ਤੇਰਾ ਮਰ ਜੇ ਸੈਦਾ ਨੀ ਤੇਰੀ ਰਹਿ ਜੇ ਸੇਜ ਸ਼ਿੰਗਾਰੀ, ਬਹੁਤ ਮਸ਼ਹੂਰ ਹੀਰ ਰਾਂਝੇ ਦਾ ਗੀਤ ਸੀਗਾ। ਤੇਰੇ ਉੱਤੋਂ ਜਿੰਦ ਕੁਰਬਾਨ ਚੰਨੀਏ, ਮੰਗ ਲੈ ਤੂੰ ਭਾਵੇਂ ਮੇਰੀ ਜਾਨ ਚੰਨੀਏ, ਮੇਰੇ ਲਿਖੇ ਹੋਏ ਗੀਤ ਨੇ ਮਾਣਕ ਸਾਹਿਬ ਨੇ ਰਿਕਾਰਡ ਕਰਾਏ ਆ ਜਿਹੜੇ।
ਬਾਈ ਜੀ, ਹੁਣ ਵੀ ਤੁਸੀਂ ਗਾਇਕੀ ਨਾਲ ਜੁੜੇ ਹੋਏ ਹੋ, ਰਾਜਨੀਤੀ ਦਾ ਸਫ਼ਰ ਤੁਸੀਂ ਹੁਣ ਆਜ਼ਾਦ ਉਮੀਦਵਾਰ ਦੇ ਹੱਕ ਦੇ ਵਿੱਚ ਬਹਿ ਕੇ ਥੋੜ੍ਹਾ ਜਿਹਾ ਘਟਾ ਦਿੱਤਾ। ਕੀ ਲੱਗਦਾ ਜਿਹੜਾ ਗਾਇਕੀ ਵਾਲਾ ਸਫ਼ਰ ਆ ਉਹ ਹੁਣ ਦਾ ਅਤੇ ਪੁਰਾਣਾ ਕਿੰਨਾ ਕੁ ਡਿਫਰੈਂਟ?
ਦੇਖੋ, ਪੁਰਾਣਾ ਤੇ ਹੁਣ ਦਾ ਤਾਂ ਬਹੁਤ ਫਰਕ ਹੈ। ਅੱਜ ਕੱਲ੍ਹ ਗੀਤਾਂ ਦੇ ਵਿੱਚੋਂ ਜਿਹੜਾ ਉਹ ਪੋਇਟਰੀ ਹੈ, ਲਿਖਤ ਹੈ ਜਿਹੜੀ, ਉਹ ਬਹੁਤ ਹੀ ਵਧੀਆ। ਜਿਹੜੀਆਂ ਸਾਡੀਆਂ ਮੌਲਿਕ ਜਿਹੜੀਆਂ ਰਿਸ਼ਤੇਦਾਰੀਆਂ, ਸਾਡੇ ਸਭਿਅਤਾ ਦੀਆਂ ਗੱਲਾਂ ਨੇ, ਉਹ ਮਨਫੀ ਹੁੰਦੀਆਂ ਜਾ ਰਹੀਆਂ, ਮੈਂ ਫਗਵਾੜਾ ਸਾਹਿਬ, ਖਤਮ ਹੁੰਦੀਆਂ ਜਾ ਰਹੀਆਂ ਨੇ। ਔਰ ਮੌਲਿਕ ਗਾਇਕੀ, ਸੰਗੀਤ ਜਿਹੜਾ ਉਹ ਮਤਲਬ ਮੈਂ ਕਹਿੰਦਾ ਵੀ ਸੰਗੀਤ ਦੇ ਨਾਂ 'ਤੇ ਰੌਲਾ ਰੱਪਾ ਜ਼ਿਆਦਾ ਪਰੋਸਿਆ ਜਾ ਰਿਹਾ। ਜਿਹੜਾ ਮੌਲਿਕਤਾ ਉਹਦੇ ਵਿਚਲਾ ਜਿਹੜਾ ਸਕੂਨ ਦਾ ਜਿਹੜਾ ਪੱਖ ਹੈ, ਉਹ ਦੋਵੇਂ ਪਾਸਿਓਂ, ਚਾਹੇ ਉਹ ਗੀਤਕਾਰੀ ਹੈ ਚਾਹੇ ਸੰਗੀਤ ਹੈ, ਉਹਦੇ ਵਿੱਚੋਂ ਖਤਮ ਹੋ ਰਿਹਾ। ਇਹ ਤਾਂ ਜ਼ਰੂਰ ਫਰਕ ਹੈ ਨਵਾਂ ਤੇ ਪੁਰਾਣਾ।
ਕੋਈ ਦੁ ਦੁਗਾਣੇ ਗਾਣੇ ਦੇ ਜਾਂ ਕੋਈ ਕਲੀ ਤੁਸੀਂ ਆਪਦੇ ਮੂੰਹੋਂ ਸੁਣਾਓ।
ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ ਬਾਰਾਂ ਸਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ ਬਾਰਾਂ ਸਾਲ ਨੀ।
ਸਾਡੇ ਤੁਹਾਡੇ ਨਾਲ ਭੈਣ ਜੀ, ਸਾਡੀ ਭੈਣ ਜੀ ਗਾਉਂਦੇ ਨੇ ਦਲਜੀਤ ਕੌਰ, ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਰਹਿੰਦਾ?
ਦੇਖੋ, ਮੈਂ ਸਮਝਦਾ ਵੀ ਪਰਮਾਤਮਾ ਮੇਰੇ ਵਰਗਾ ਪਰਿਵਾਰ ਸਭ ਨੂੰ ਦੇਵੇ। ਫੱਗੂ ਵਾਲਾ ਸਾਹਿਬ, ਹਾਕਮ ਬਖਤੜੀ ਵਾਲਿਆਂ ਨੂੰ ਹਾਕਮ ਬਖਤੜੀ ਵਾਲਾ ਬਣਾਉਣ ਦੇ ਵਿੱਚ ਦਲਜੀਤ ਕੌਰ ਦਾ ਬਹੁਤ ਵੱਡਾ ਹੱਥ ਹੈ। ਮੇਰਾ ਸਾਰਾ ਪਰਿਵਾਰ, ਸਾਰਾ ਕੰਮਕਾਰ, ਆਇਆ ਗਿਆ, ਸੌ ਸੌ ਬੰਦਿਆਂ ਦਾ ਖਾਣਾ ਬਿਨਾਂ ਨੌਕਰਾਂ ਤੋਂ ਬਣਾਉਣਾ, ਇਹ ਦਲਜੀਤ ਦੇ ਹਿੱਸੇ ਆਉਂਦਾ। ਇਹੋ ਜਿਹੀ ਇਹੋ ਜਿਹੀ ਜੀਵਨ ਸਾਥੀ ਜੀਵਨ 'ਚ ਮੈਂ ਕਹਿੰਦਾ ਹਰ ਇੱਕ ਨੂੰ ਮਿਲੇ। ਬਹੁਤ ਵੱਡਾ ਉਹਦਾ ਯੋਗਦਾਨ ਹੈ ਮੇਰੀ ਗਾਇਕੀ ਦੇ ਵਿੱਚ ਵੀ। ਹਾਕਮ ਤੇ ਦਲਜੀਤ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ। ਜਿਹੜਾ ਮੈਂ ਹੁਣ ਤੁਹਾਨੂੰ ਸੁਣਾਇਆ ਵੀ ਸਾਡਾ ਦੁਗਾਣਾ ਹੀ ਹੈ, ਹੈ ਨਾ? ਮਾਪੇ ਵੇਰੀ ਹੋ ਗਏ, ਢਿੱਡੋਂ ਜੰਮ ਕੇ ਮੇਰਾ ਕੀ ਰਾਂਝਣਾ ਕਸੂਰ ਵੇ। ਮੈਂ ਤੇ ਦਲਜੀਤ ਇੱਕੋ ਹੀ ਚੀਜ਼ ਹੈ ਔਰ ਮੈਂ ਦਲਜੀਤ ਤੋਂ ਬਿਨਾਂ ਵਾਕਈ ਅਧੂਰਾ ਅਧੂਰਾ ਹਾਂ।
ਪਰਿਵਾਰ ਦੇ ਵਿੱਚ ਬੱਚੇ ਦੇ ਬਾਰੇ ਵੀ ਦੱਸੋ।
ਮੇਰੇ ਤਿੰਨ ਬੱਚੇ ਹੈ, ਦੋ ਬੇਟੀਆਂ, ਅਸ਼ਮੈਰਾ ਵੱਡੀ ਹੈ ਅਤੇ ਛੋਟੀ ਰਮਨੀਤੂ ਚੌਧਰੀ, ਫਿਲਮ ਲਾਈਨ ਦੇ ਵਿੱਚ ਨੇ, ਬੰਬੇ ਨੇ। ਬੇਟਾ ਸਰਵਰਿੰਦਰ ਹੈ, ਜਿਹਨੂੰ ਪਿਆਰ ਨਾਲ ਅਸੀਂ ਨੰਨੂ ਕਹਿੰਦੇ ਹਾਂ, ਨੰਨੂ ਬਖਤੜੀ, ਉਹਨੂੰ ਵੀ ਛੇਤੀ ਡੈਬਿਊ ਕਰ ਰਹੇ ਹਾਂ ਪੰਜਾਬੀ ਲੋਕ ਗਾਇਕੀ ਦੇ ਵਿੱਚ। ਬਹੁਤ ਖੂਬਸੂਰਤ ਲਿਖਦਾ, ਬੜਾ ਪਿਆਰਾ ਕੰਪੋਜ਼ਰ ਹੈ, ਬਾਪ 'ਤੇ ਗਿਆ ਬਿਲਕੁਲ ਹੀ। ਅਤੇ ਤੁਹਾਡੀਆਂ ਅਸੀਸਾਂ, ਤੁਹਾਡੀਆਂ ਦੁਆਵਾਂ ਅਤੇ ਪਬਲਿਕ ਦਾ ਪਿਆਰ ਜੇ ਜਿੰਨਾ ਮੈਨੂੰ ਪੰਜਾਹ ਸਾਲ 'ਚ ਮੈਨੂੰ ਅਤੇ ਦਲਜੀਤ ਨੂੰ ਦਿੱਤਾ, ਜੇ ਇਨ ਪਬਲਿਕ ਨੇ ਇਸੇ ਤਰ੍ਹਾਂ ਮੇਰੇ ਬੱਚੇ ਦੇ ਸਿਰ 'ਤੇ ਹੱਥ ਰੱਖਿਆ ਤਾਂ ਬਹੁਤ ਖੂਬਸੂਰਤ ਕਲਾਕਾਰ ਨਿਕਲੂਗਾ ਉਹ।
ਤੁਹਾਡੇ ਗਾਣੇ ਤਾਂ ਕਾਫੀ ਮਸ਼ਹੂਰ ਹੋਏ ਨੇ, ਜਿਹੜੇ ਤੁਹਾਡੇ ਦਿਲ ਦੇ ਨੇੜੇ, ਕਿਉਂਕਿ ਕਲਾਕਾਰ ਲਈ ਤਾਂ ਸਾਰੇ ਗਾਣੇ ਉਹਦੇ ਧੀਆਂ ਪੁੱਤਾਂ ਵਾਂਗ ਹੀ ਹੁੰਦੇ ਨੇ, ਸਾਰੇ ਦਿਲ ਦੇ ਨੇੜੇ ਹੁੰਦੇ ਨੇ। ਕਈ ਗਾਣੇ ਜਿਹੜੇ ਅਮਰ ਹੋ ਜਾਂਦੇ ਨੇ, ਉਹਨਾਂ ਦੇ ਵਿੱਚੋਂ ਦੋ ਚਾਰ ਲਾਈਨਾਂ।
ਆਹੀ ਜਿਹੜਾ ਮੈਂ ਤਾਂ ਤੁਹਾਨੂੰ ਗਾ ਕੇ ਮੈਂ ਸੁਣਾਇਆ, ਇਹ ਬਹੁਤ ਵੱਡਾ ਗੀਤ ਹੈ ਪੰਜਾਬੀ ਲੋਕ ਗਾਇਕੀ ਦੇ ਵਿੱਚ। ਬਾਕੀ ਤਾਂ ਗਾਉਣ ਤੋਂ ਇਲਾਵਾ ਬੜੇ ਪਸੰਦ ਕੀਤੇ, ਤੇਰੇ ਵਿਆਹ ਦੇ ਲੱਡੂ ਖਾਣ ਦੀ ਮੈਨੂੰ ਹੱਥੀਂ ਵੱਟਣੇ ਪੈ ਗਏ ਨੇ, ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਤੁਹਾਨੂੰ ਪਤਾ ਹੀ ਹੈ।
ਇੱਕ ਇੱਕ ਗਾਣਾ ਆਇਆ ਸੀ ਸਣੇ ਗੱਡੀ ਦੇ ਕਾਗਜ਼ ਗੱਡੀ ਦੇ ਫੋਟੋ ਤੇਰੀ, ਇੱਕ ਲੰਡੂ ਜਾਂ ਪਤਾ ਨਹੀਂ ਕੌਣ ਲੈ ਗਿਆ, ਉਹ ਜ਼ਰੂਰ ਸੁਣਾਓ।
ਸਿਪਾਹੀ ਲੈ ਗਿਆ। ਮੈਂ ਤਾਂ ਕਹਿੰਦਾ ਉਹਨੂੰ ਫਿਰ ਕਿਤੇ ਸਟੇਜ 'ਤੇ ਹੀ ਸੁਣ ਲਿਓ ਫਿਰ ਚੰਗਾ ਨਾ ਚੰਗਾ।
ਨਹੀਂ ਨਹੀਂ, ਅੱਜ ਅੱਜ ਜ਼ਰੂਰ ਜ਼ਰੂਰ ਸਾਡੇ ਦਰਸ਼ਕਾਂ ਨੂੰ ਬਹੁਤ ਮੇਰੇ ਬੜਾ ਕਰੀਬ ਗਾਣਾ ਉਹ, ਮੈਂ ਅਕਸਰ ਗੱਡ ਟਰੱਕ ਦੇ ਸਫ਼ਰ ਦੇ ਵਿੱਚ ਅਕਸਰ ਉਹ ਗਾਣੇ ਸੁਣਦਾ।
ਗੇੜਾ ਐਤਕੀ ਦਾ ਪੈ ਗਿਆ ਭੋਪਾਲ ਨੀ, ਫੋਟੋ ਤੇਰੀ ਮੈਂ ਰਕਾਨੇ ਲੈ ਗਿਆ ਨਾਲ ਨੀ। ਗੇੜਾ ਐਤਕੀ ਦਾ ਪੈ ਗਿਆ ਭੋਪਾਲ ਨੀ, ਫੋਟੋ ਤੇਰੀ ਮੈਂ ਰਕਾਨੇ ਲੈ ਗਿਆ ਨਾਲ ਨੀ। ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਕਸੂਤਾ ਜਿਹਾ ਜੱਬ ਪੈ ਗਿਆ। ਉਸਨੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ ਲੰਡੂ ਜਿਹਾ ਸਿਪਾਹੀ ਲੈ ਗਿਆ ਸਣੇ।
ਜਦੋਂ ਇਹ ਗਾਣਾ ਤੁਹਾਡਾ ਮਾਰਕੀਟ ਦੇ ਵਿੱਚ ਆਇਆ, ਤੁਹਾਡੇ ਮਿੱਤਰ ਪੁਲਿਸ ਵਾਲੇ ਲਾਈਨ 'ਚ ਵੀ ਬਹੁਤ ਹੋਣਗੇ, ਉਹਨਾਂ ਨੇ ਕਦੇ ਗਿਲਾ ਨਹੀਂ ਕੀਤਾ ਵੀ ਇੱਦਾਂ ਦਾ ਤੁਸੀਂ?
ਨਹੀਂ, ਉਹਨਾਂ ਨੂੰ ਪਤਾ ਵੀ ਮੈਂ ਕਿੰਨਾ ਸੂਝਵਾਨ ਤੇ ਕਿੰਨਾ ਸਾਊ ਤੇ ਕਿੰਨਾ ਲਿਆਕਤਵਾਨ ਆ। ਤੁਸੀਂ ਵੀ ਮੇਰੇ ਅਜ਼ੀਜ਼ ਹੋ, ਮੇਰੇ ਬੱਚੇ ਹੋ, ਵੀ ਸਾਰਿਆਂ ਨੂੰ ਪਤਾ ਮੇਰੇ ਸੁਭਾਅ ਦਾ। ਹਾਸਾ ਠੱਠਾ ਹਾਂਜੀ, ਇਹਦੇ ਵਿੱਚ ਗੀਤਾਂ ਦਾ ਸਾਡੀ ਜ਼ੀ ਸਾਡਾ ਜੀਵਨ ਹੈ, ਜੀਵਨ ਸ਼ੈਲੀ ਹੈ। ਵੈਸੇ ਵੀ ਮੈਂ ਨਾਲੇ ਪੰਜਾਬ ਤੋਂ ਨਿਕਲ ਜਾਂਦਾ, ਯੂਪੀ ਬਾਰਡਰ 'ਤੇ ਲੈ ਗਿਆ ਇਸ ਗੱਲ ਨੂੰ, ਕਦੇ ਇਹੋ ਜਿਹੀ ਗੱਲ ਨਹੀਂ ਆਈ। ਬਲਕਿ ਤੁਸੀਂ ਹੈਰਾਨ ਹੋ ਜਾਓਗੇ, ਵੱਡੇ ਵੱਡੇ ਅਫਸਰ ਸਾਹਿਬ ਉਹਨਾਂ ਦੇ ਬਾਲ ਬੱਚਿਆਂ ਦੇ ਵਿਆਹਾਂ 'ਤੇ ਵੱਡੇ ਵੱਡੇ ਫੰਕਸ਼ਨ 'ਤੇ ਆਪ ਕਹਿ ਕੇ ਗੀਤ ਨੂੰ ਅੱਜ ਵੀ ਸੁਣਦੇ ਆ। ਮੈਂ
ਬਾਈ ਜੀ, ਜਦੋਂ ਤੁਸੀਂ ਗਾਇਕੀ ਲਾਈਨ ਤੋਂ ਤੁਰੇ, ਜੱਟ ਲਾਈਨ ਚੋਂ ਨਿਕਲ ਕੇ, ਖੇਤੀਬਾੜੀ ਵਾਲੀ ਲਾਈਨ ਚੋਂ ਨਿਕਲ ਕੇ, ਉਦੋਂ ਕਿੱਧਰ ਦਾ ਸਫ਼ਰ ਰਿਹਾ ਲੁਧਿਆਣੇ ਜਾਣ ਦਾ ਤੁਹਾਡਾ?
ਦੇਖੋ, ਜ਼ਿੰਦਗੀ ਤਾਂ ਦੁੱਖਾਂ ਸੁੱਖਾਂ ਦਾ ਨਾਮ ਹੀ ਹੈ। ਜ਼ਿੰਦਗੀ ਹੈ ਜਿਹੜੀ ਸੰਘਰਸ਼ ਦਾ ਨਾਂ ਹੀ ਹੈ। ਜਦੋਂ ਤੱਕ ਸੋਨਾ ਕੁਠਾਲੀ 'ਚ ਨਹੀਂ ਪੈਂਦਾ, ਉਹ ਗਹਿਣਾ ਨਹੀਂ ਬਣਦਾ ਕਦੇ ਵੀ। ਫੱਗੂਵਾਲਾ ਸਾਹਿਬ, ਮੈਂ ਜ਼ਿੰਦਗੀ 'ਚ ਆਪਣਾ ਜੀਵਨ ਦਾ ਸਫ਼ਰ ਹੈ ਜਿਹੜਾ ਵਨ ਸਾਈਡ ਦਾ ਕਿਰਾਇਆ ਲੈ ਕੇ ਉੱਨੀ ਸੌ ਛਿਹੱਤਰ 'ਚ ਘਰੋਂ ਭੱਜਿਆ ਸੀਗਾ ਅਤੇ ਜਾ ਕੇ ਸਫ਼ਰ ਹੈ ਜਿਹੜਾ ਉਹ ਫੁੱਟਪਾਥ ਤੋਂ ਜ਼ਿੰਦਗੀ ਸ਼ੁਰੂ ਕੀਤੀ ਹੈ। ਪਰਮਾਤਮਾ ਨੇ ਕਿਰਪਾ ਕੀਤੀ ਹੈ, ਫਰਸ਼ ਤੋਂ ਅਰਸ਼ ਤੱਕ ਦਾ ਸਫ਼ਰ ਹੈ ਜਿਹੜਾ ਤੈਅ ਕੀਤਾ। ਬਹੁਤ ਦੁੱਖ, ਬੜਾ ਸੰਘਰਸ਼ ਕੱਟਿਆ। ਕਿਤੇ ਖੁੱਲ੍ਹੀਆਂ ਡੁੱਲੀਆਂ ਗੱਲਾਂ ਕਰਾਂਗੇ, ਕਮਾਲ ਹੈ ਜੀਵਨ।
ਜੇ ਆਪਾਂ ਕਹਿ ਦਈਏ ਵੀ ਭਾਦੋਂ ਦੀ ਧੁੱਪ ਦਾ ਬਣਾਇਆ ਜੱਟ ਸਾਧ ਹੋਇਆ ਫਿਰਦਾ, ਮੈਂ ਕਹਿੰਦਾ ਵੀ ਧਾਬੋ ਭਾਦੋਂ ਦੀ ਧੁੱਪ ਦਾ ਬਣਾਇਆ ਜੱਟ ਕਲਾਕਾਰ ਬਣ ਗਿਆ, ਕੋਈ ਹੱਥ ਕਦੇ ਨਹੀਂ?
ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ। ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਤਪਣ ਤੋਂ ਬਿਨਾਂ ਚਮਕ ਨਹੀਂ ਹੁੰਦੀ ਕਦੇ ਵੀ। ਪਰ ਇੱਕ ਗੱਲ ਮੈਂ ਸਾਰਿਆਂ ਨੂੰ ਐਡਵਾਈਸ ਜ਼ਰੂਰ ਕਰੂੰਗਾ ਨਵੇਂ ਬੱਚਿਆਂ ਨੂੰ ਕਿ ਸਫ਼ਰ ਜਿੰਨੇ ਵੀ ਮੁਸ਼ਕਲ ਹੁੰਦੇ ਆ, ਮੰਜ਼ਿਲਾਂ ਉਨੀਆਂ ਖੂਬਸੂਰਤ ਹੁੰਦੀਆਂ ਨੇ। ਕਦੇ ਘਬਰਾਉਣਾ ਨਹੀਂ ਚਾਹੀਦਾ, ਮਿਹਨਤਾਂ ਤੋਂ, ਸੰਘਰਸ਼ ਤੋਂ ਕਦੇ ਮੂੰਹ ਨਹੀਂ ਮੋੜਨਾ ਚਾਹੀਦਾ। ਜਿੰਨੀਆਂ ਔਕੜਾਂ ਹੁੰਦੀਆਂ ਰਸਤੇ ਦੇ ਵਿੱਚ, ਮੰਜ਼ਿਲਾਂ ਉਨੀਆਂ ਖੂਬਸੂਰਤ ਹੁੰਦੀਆਂ। ਫਗੂਵਾਲਾ ਸਾਹਿਬ, ਤੁਹਾਡੇ ਸਾਹਮਣੇ ਮਿਸਾਲ ਬੈਠਾ ਬੰਦਾ।
ਅੱਜ ਦੇ ਉੱਭਰਦੇ ਕਲਾਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅੱਜ ਦੇ ਜਿਹੜੇ ਨਵੇਂ ਕਲਾਕਾਰ ਨੇ ਉਹ ਜਲਦੀ ਦੀ ਦੌੜ 'ਚ ਸ਼ਾਰਟਕਟ ਜ਼ਿਆਦਾ ਅਪਣਾਉਂਦੇ ਨੇ।
ਨਹੀਂ, ਪਬਲਿਕ ਤੋਂ ਕੱਟੇ ਨਾ ਜਾਣ। ਇਹ ਦੇਖੋ, ਇਹ ਇੱਕ ਫਕੀਰੀ ਹੈ। ਅਸੀਂ ਪਬਲਿਕ, ਕਲਾਕਾਰ is public property, ਅਸੀਂ ਪਬਲਿਕ ਦੀ ਪ੍ਰਾਪਰਟੀ ਹੈ। ਪਬਲਿਕ ਜਿਵੇਂ ਸਾਨੂੰ ਯੂਜ਼ ਕਰਨਾ ਚਾਹੁੰਦੀ ਹੈ ਉਹ ਕਰੇ। ਅਸੀਂ ਤਾਂ ਅੱਜ ਕੱਲ੍ਹ ਇਹੋ ਜਿਹੇ ਕੰਮਾਂ 'ਤੇ ਉਤਰ ਆਏ ਵੀ ਬੋਡੀਗਾਰਡ ਰੱਖ ਲਏ ਨਾਲ, ਬਾਊਂਸਰ ਰੱਖ ਲਏ ਨਾਲ, ਇਹ ਬੇਹੁਦਾ ਗੱਲਾਂ ਨੇ, ਇੱਦਾਂ ਨਹੀਂ ਚਾਹੀਦਾ। ਪਬਲਿਕ ਦੇ ਨਾਲ ਪ੍ਰੇਮ, ਮੈਂ ਕਦੇ ਜ਼ਿੰਦਗੀ ਦੇ ਵਿੱਚ ਕਦੇ ਰੱਖਿਆ ਕੁਛ? ਤੁਸੀਂ ਕਦੇ ਦੇਖਿਆ ਜੀਵਨ ਦੇ ਵਿੱਚ ਮੈਨੂੰ ਅੱਜ ਤੱਕ ਕਿਸੇ ਨੇ ਉਹ ਸ਼ਬਦ ਨਹੀਂ ਮੈਨੂੰ ਤੇ ਦਲਜੀਤ ਨੂੰ ਕਿਹਾ। ਫਿਰ ਇਹ ਕਿਹੜੀ ਗੱਲ ਹੈ? ਜੁੜ ਕੇ ਰਹਿਣਾ ਚਾਹੀਦਾ। ਇਹ ਸਾਡੇ ਪਰਿਵਾਰ ਨੇ, ਅਸੀਂ ਇਹਨਾਂ ਦਾ ਖੁਸ਼ੀਆਂ 'ਚ ਵਾਧਾ ਕਰਨਾ, ਨਾ ਕਿ ਵੀ ਆਈ ਪੀ ਕਲਚਰ ਪੈਦਾ ਕਰਨਾ। ਇਹਦੇ ਵਿੱਚੋਂ ਬਚਣਾ ਚਾਹੀਦਾ ਇਹਨਾਂ ਗੱਲਾਂ ਤੋਂ।
ਲਾਸਟ ਕੁਐਸਚਨ ਬਖਤੜੀ ਸਾਹਿਬ, ਨਵੀਂ ਕੋਈ ਐਲਬਮ ਕੋਈ ਆ ਰਹੀ ਹੋ?
ਤੁਸੀਂ ਹੈਰਾਨ ਹੋ ਜਾਓਗੇ, ਮੇਰੇ ਦਿਲ ਦੀ ਗੱਲ ਛੂਹੀ ਹੈ। ਸੈਂਕੜੇ ਕੈਸਟਾਂ ਦੇ ਵਿੱਚ ਮੈਂ ਪਹਿਲਾਂ ਚਾਰ ਅਖਾੜੇ ਕੀਤੇ ਹੈ। ਹੁਣ ਚੰਦ ਦਿਨਾਂ ਦੇ ਵਿੱਚ, ਚਾਰ ਤਰੀਕ ਨੂੰ ਵੋਟਾਂ ਖਤਮ ਹੋ ਲੈਣ ਦਿਓ, ਦਸਾਂ ਦਿਨਾਂ ਦੇ ਵਿੱਚ ਮੇਰਾ ਪੰਜਵਾਂ ਅਖਾੜਾ। ਤੁਹਾਨੂੰ ਖੁਸ਼ਖਬਰੀ ਤੁਹਾਡੇ ਚੈਨਲ 'ਤੇ ਪਹਿਲੀ ਵਾਰ ਕਹਿ ਰਹੇ ਹਾਂ, ਐਡੇ ਖੂਬਸੂਰਤ ਗੀਤਾਂ ਦਾ ਗੁਲਦਸਤਾ ਹੈ ਵੀ ਦੁਨੀਆ ਯਾਦ ਕਰੂਗੀ ਰਹਿੰਦੀ ਦੁਨੀਆ ਤੱਕ। ਬਹੁਤ ਹੀ ਪਿਆਰਾ ਪੰਜਵਾਂ ਅਖਾੜਾ ਦੇ ਰਹੇ ਹਾਂ। ਚੰਦ ਦਿਨਾਂ ਦੇ ਵਿੱਚ ਤੁਹਾਡੀਆਂ ਸੇਵਾਵਾਂ ਲਵਾਂਗੇ, ਤੁਹਾਨੂੰ ਸੱਦਾਂਗੇ ਉਹਦੇ ਵਿੱਚ। ਬਿਲਕੁਲ ਤਿਆਰ ਹੈ, ਬੜੇ ਖੂਬਸੂਰਤ ਗੀਤਾਂ ਦਾ ਗੁਲਦਸਤਾ ਬਣਾਇਆ ਬਹੁਤ ਦੇਰ ਤੋਂ ਬਾਅਦ।
ਇਹ ਸਨ ਬਾਈ Hakam Singh ਬਖਤੜੀ, ਜਿਨ੍ਹਾਂ ਨੂੰ ਅਸੀਂ ਬਾਈ ਸ਼ਬਦ ਅਕਸਰ ਵਰਤਦੇ ਹਾਂ ਕਿਉਂਕਿ ਸਾਡੇ ਦਿਲਾਂ ਦੇ ਨੇੜੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala, cameraman Deepak ਦੇ ਨਾਲ, ਸੰਗਰੂਰ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।